ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਇਹ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਦੋ ਝੋਟੀਆਂ ਦਿਖਾਵਾਂਗੇ ਤਾਜ਼ੀਆਂ ਸੂਈਆਂ ਤੇ ਇੱਕ ਬਿਲਕੁਲ ਤਾਜ਼ੀ ਸੂਈ ਪੰਜਾਬ ਵਾਲੀ ਫੁੱਲ ਵੱਡੇ ਕੱਦ ਕਾਠ 'ਚ ਤੇ ਫੁੱਲ ਜਾਨ ਵਾਲੀ ਜਰਸੀ ਦਾ ਨਗੀਨਾ ਦਿਖਾਵਾਂਗੇ ਸੱਜਣੋ। ਤਾਜ਼ੀ ਸੂਈ ਆ, ਜੇਰ ਜੂਰ ਸਿਸਟਮ ਇਹਦਾ ਬਾਈ ਕਹਿੰਦਾ ਡਨ ਆ ਤੇ ਨਾਲ ਵੀ ਇਹਦੇ ਪਿਓਰ ਜਰਸੀ ਦੀ ਵੱਛੀ ਆ। ਇਹ ਤਿੰਨੇ ਪਸ਼ੂ ਬਾਈ ਕੋਲੇ ਫੋਰ ਸੇਲ ਨੇ। ਡਿਟੇਲ ਕੱਲੇ ਕੱਲੇ ਦੀ ਪੁੱਛਾਂਗੇ ਤੇ ਸ਼ੁਰੂਆਤ ਕਰਾਂਗੇ ਆਪਾਂ ਸੱਜਣੋ ਝੋਟੀਆਂ ਵਾਲੇ ਪਾਸਿਓਂ ਤੇ ਉਸ ਤੋਂ ਬਾਅਦ ਆਪਾਂ ਗਾਂ ਵੀ ਤੁਹਾਨੂੰ ਦਿਖਾਵਾਂਗੇ। ਆ ਜਾ ਬਾਈ ਫਿਰ, ਆ ਜਾ ਉਸਤਾਦ। ਹੋਰ ਕਿਵੇਂ ਆ?
ਵਧੀਆ ਬਾਈ, ਠੀਕ ਠਾਕ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਈ।
ਪਰਸੋਂ ਚੌਥੇ ਕੀ ਬਣਿਆ ਫਿਰ?
ਵੇਚਤੀਆਂ ਸੀ ਬਾਈ ਮੱਝਾਂ।
ਹੈਂ? ਪੈ ਗਏ ਪਟਾਕੇ?
ਹਾਂ ਬਾਈ, ਮਾਲ ਉਦੋਂ ਬਾਅਦ ਵੀ ਵੇਚਤੀਆਂ ਬਾਈ ਦੋ ਮੱਝਾਂ।
ਠੀਕ ਆ ਗੱਲ।
ਵੀਡੀਓ ਤੋਂ ਬਾਅਦ।
ਠੀਕ ਆ, ਇਸ ਝੋਟੀ ਤੋਂ ਕਰ ਲਈਏ ਸ਼ੁਰੂ?
ਹਾਂਜੀ ਬਾਈ।
ਹਾਂ, ਇਹਦੀ ਪਹਿਲਾਂ ਫੇਸ ਕੁਆਲਿਟੀ ਦੀ ਮਾਰ ਦੇ ਗਰੀ ਕੈਮਰਾ ਹੋਵੇ। ਸੂਆ ਕਿਹੜਾ ਬਾਈ ਦਾ?
ਸੂਆ ਬਾਈ ਦੂਜਾ ਓਰੀਜਨਲ।
ਦੂਜਾ ਸੂਆ। ਕਦੋਂ ਦੀ ਸੂਈ ਆ?
ਸੂਈ ਨੂੰ ਅੱਜ ਬਾਈ ਚੌਥਾ ਦਿਨ ਆਗਾ।
ਚੌਥਾ ਦਿਨ ਸੂਈ ਨੂੰ ਆ, ਮੇਰਾ ਖਿਆਲ ਹੈ ਥਣ ਤਾਂ ਇੱਕ ਚੰਗਾਤਾ ਹਨਾ ਬੱਚੇ ਨੂੰ।
ਮੂਹਰਲਾ ਥਣ ਬਾਈ ਥੋੜਾ ਥੋੜਾ ਜਿਹਾ ਪੀ ਗਿਆ ਬਾਈ।
ਗਾਂਹਲੇ ਬੰਨੇ ਪੀ ਗਿਆ ਉਹ। ਠੀਕ ਹੈ ਗੱਲ। ਹਾਂ, ਤੇ ਬਾਕੀ ਇੱਥੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਸੂਆ ਕਿੰਨੇ ਦਿਨ ਦਾ ਬਾਈ?
ਸੂਆ ਅੱਜ ਬਾਈ ਚੌਥੇ ਦਿਨ ਦਾ।
ਚੌਥੇ ਦਿਨ ਦਾ ਸੂਆ ਤੇ ਨਾਲ ਇਹਦੇ ਹੈਗਾ ਮੇਲ ਕਾਫ ਹਨਾ?
ਹਾਂ ਬਾਈ।
ਆ ਨਾਲ ਇਹਦੇ ਕੱਟਾ ਆ ਗਿਆ ਤੇ ਝੋਟੀ ਸ਼ਕੀਨ ਸ਼ਕੂਨ ਆ ਗਈ ਫੁੱਲ। ਲੈ ਝੋਟੀ ਤੋਰ ਦੇ ਖੋਲ ਕੇ ਇੱਕ ਵਾਰੀ। 4 ਦਿਨਾਂ ਦੀ ਸੂਈ, ਥੱਲੇ ਹੁਣ ਦੁੱਧ ਰੈਡੀ ਕਿੰਨਾ?
ਦੁੱਧ ਬਾਈ 11 ਕਿਲੋ ਬੌਲੀ ਤਿਆਰ ਆ।
11 ਕਿਲੋ ਬੋਲਾ। ਦੁੱਧ ਕਿੰਨਾ ਕੁ ਪਾ ਦੂਗੀ ਤੇਰੇ ਤਜਰਬੇ ਨਾਲ?
ਦੁੱਧ ਪਾ ਦੂ ਝੋਟੀ ਬਾਈ, 15 ਕਿਲੋ ਦੀ ਗਾਰੰਟੀ ਤੇ ਭੇਜ ਦਿਆਂਗੇ। ਦੁੱਧ 16 ਵੀ ਪਾ ਦੇ, 15 ਦੀ ਗਾਰੰਟੀ ਤੇ ਭੇਜ ਦਿਆਂਗੇ।
15 ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ ਤੇ ਦੁੱਧ ਝੋਟੀ ਪਾ ਸਕਦੀ ਆ ਵੱਧ, ਕਿਉਂਕਿ ਅਡਰ ਬਿਲਕੁਲ ਫਿਕਸ ਰੱਖਦੀ ਆ। ਤੇ ਬਾਕੀ ਤੁਹਾਨੂੰ ਇਹਦੇ ਥਣ ਦਾ ਸਾਈਜ਼ ਵੀ ਦੱਸਦਾ ਤੇ ਝੋਟੀ 'ਚ ਕੁਆਲਿਟੀ ਵੀ ਫੁੱਲ ਆ ਗਈ। ਕੁਆਲਿਟੀ ਵੀ ਫੁੱਲ ਆ, ਕੱਦ ਵਿੱਡ ਵੀ ਚੰਗਾ ਤੇ ਜਾਨ ਜੂਨ ਵੀ ਫੁੱਲ ਆ। ਸਿੱਧੀ ਜਿਹੀ ਚਲਾ ਦਿਆਂ ਇਹਨੂੰ ਤੇ ਸ਼ਕੀਨ ਵੀ ਝੋਟੀ ਫੁੱਲ ਆ ਗਈ। ਸੂਆ ਦੂਜਾ ਬਾਈ ਇਹਦਾ?
ਸੂਆ ਦੂਜਾ ਬਾਈ।
ਸੂਆ ਦੂਜਾ ਤੇ 11 ਕਿਲੋ ਬਾਈ ਕਹਿੰਦਾ ਬੌਲੀ ਹਾਜ਼ਰ ਆ।
ਚਵਾਈ ਚੁਈ ਬਹੁਤ ਚੰਗੀ ਆ ਬਾਈ।
11 ਕਿਲੋ ਆਪਾਂ ਚਵਾ ਦਿਆਂਗੇ ਡੰਗ ਦੋ ਡੰਗ?
ਮੈਂ ਨਾ ਬਾਈ ਵਧੂਗੀ ਇਦੂੰ ਵੀ।
ਨਹੀਂ, 11 ਕਿਲੋ ਮੈਂ ਕਿਹਾ ਤਸੱਲੀ ਕਰਾ ਦਿਆਂਗੇ ਡੰਗ ਦੋ ਡੰਗ।
ਮੈਂ ਨਾ ਬਾਈ ਤਿੰਨ ਡੰਗ ਚੋ ਲੇ ਬੇਸ਼ੱਕ ਬੰਦਾ।
ਹਾਂ, 11 ਕਿਲੋ ਦੀ ਬਾਈ ਕਹਿੰਦਾ ਡੰਗ ਦੋ ਡੰਗ ਤਸੱਲੀ ਕਰਾ ਦਾਂਗੇ। ਅਡਰ ਰੱਖਦੀ ਆ ਬਾਈ ਬਿਲਕੁਲ ਫਿਕਸ, ਕੋਈ ਟੁੱਟਵਾਂ ਅਡਰ ਨਹੀਂ ਰੱਖਦੀ। ਸਿੰਗ ਦੀ ਕੁਆਲਿਟੀ ਵੀ ਕੁੰਡੇ ਸਿੰਗਾਂ 'ਚ ਹੀ ਆ ਗਈ, ਰਿੰਗ ਸਿੰਗ 'ਚ ਆ ਗਈ ਤੇ ਕੱਦ ਵਿੱਡ ਵੀ ਚੰਗਾ, ਲੰਬਾਈ ਵੀ ਚੰਗੀ ਆ। ਤੇ ਇਹਦੀ ਜਿਹੜੀ ਅਡਰ ਕੁਆਲਿਟੀ, ਅਡਰ ਕੁਆਲਿਟੀ ਵੀ ਦਿਖਾ ਦੇ ਇੱਧਰਲੇ ਬੰਨੇ, ਥੋੜਾ ਜਿਹਾ ਡਰਦੀ ਆ, ਇੱਥੋਂ ਇਹਦੀ ਅਡਰ ਕੁਆਲਿਟੀ ਦਿਖਾ ਦੇ ਗਰੀ ਓਏ।
ਲੈ
ਅਡਰ ਵੀ ਫਾਸਮਾ ਹੀ ਰੱਖਦੀ ਆ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਤਾਂ ਬਾਈ ਬਿਲਕੁਲ ਫੋਕੀ ਆ।
ਠੀਕ ਆ ਗੱਲ। ਆ ਚਬਾਈ ਦੀ ਆ ਗਈ ਬਿਲਕੁਲ ਫੋਕੀ। ਪੈਸੇ ਕਿੰਨੇ ਲੈ ਲਾਂਗੇ ਇਹਦੇ ਆਪਾਂ?
ਮੁੱਲ ਬਾਈ ਕਿੰਨਾ ਮਰਜ਼ੀ ਕਰਾ ਲਾ, ਝੋਟੀ 1.10 ਦੀ ਝੋਟੀ ਦੇ ਦਿਆਂਗੇ।
1,10,000 ਦੀ ਦੇ ਦਾਂਗੇ।
ਹਾਂ,
ਇਹ ਬਾਈ ਕਹਿੰਦਾ ਫਿਕਸ ਜੀ ਹੋ ਜੂ 1,10,000 ਦੀ, ਥੋੜਾ ਬਹੁਤਾ ਮਾਣ ਤਾਣ ਇਹਦੇ ਚ ਹੋ ਜੂਗਾ। ਤੇ
ਝੋਟੀ ਪੂਰੀ ਚੰਗੀ ਆ ਬਾਈ, ਅਸਲ ਝੋਟੀ ਆ ਜਮਾ ਜਾਨ ਵਾਲੀ।
ਹੁਣ ਲੈ ਚੱਲ ਗਰੀ 2 ਨੰਬਰ ਵਾਲੀ ਤੇ। ਹੁਣ ਇੱਧਰਲੇ ਬੰਨੇ ਲਿਆ, ਪਹਿਲਾਂ ਇਹਦੇ ਅਡਰ ਕੁਆਲਿਟੀ ਦੀ ਮਾਰਦੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹਦਾ ਵੀ ਬਾਈ ਇਹਦਾ ਤੀਜਾ ਸੂਆ ਗਾ ਮੈਂ ਇਹਦਾ।
ਇਹਦਾ ਸੂਆ ਆ ਗਿਆ ਤੀਜਾ। ਇਹ ਕਿੰਨੇ ਕੁ ਦਿਨ ਦੀ ਸੂਈ ਆ?
ਇਹਨੂੰ ਸੂਈ ਨੂੰ ਹੋ ਗਏ ਬਾਈ ਅੱਜ 8 ਦਿਨ ਹੋ ਗਏ ਹੋਣਗੇ।
ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਨਾਲ ਕੱਟੀ ਆ ਬਾਈ।
ਇਹਦਾ ਸੂਆ ਹੈਗਾ 8 ਦਿਨਾਂ ਦਾ ਤੇ ਨਾਲ ਇਹਦੇ ਹੈਗੀ ਆ ਸੱਜਣੋ ਕੱਟੀ। ਕੱਟੀ ਵੀ ਫੁੱਲ ਘੈਂਟ ਆ ਗਈ ਨਾਲ ਇਹਦੇ। ਤੇ ਪਿਛਲੇ ਬੰਨੇ ਵੀ ਮਾਰ ਦੇ ਗਰੀ ਆਰਡਰ ਤੇ ਤੋਰ ਦੇ ਬਾਈ ਖੋਲ ਕੇ ਇਹਨੂੰ। ਆ ਇੱਕ ਵਾਰੀ ਤੋਰ ਕੇ ਦਿਖਾ ਦੇ ਇਹਨੂੰ। ਸੂਆ 8 ਦਿਨਾਂ ਦਾ, ਦੁੱਧ ਹਾਜ਼ਰ ਕਿੰਨਾ ਹੁਣ?
ਹੁਣ ਹੈਗਾ ਬਾਈ ਇਹ ਥੱਲੇ 10 ਤੋਂ ਪਲੱਸ, 11 ਹੋਵੇ 11 ਹੋਵੇ।
ਹੁਣ 11 ਕਿਲੋ ਦੇ ਗੇੜ।
ਹਾਂ, 10 ਮੰਨ ਕੇ ਖੁੱਲਾ, ਕੋਈ ਮਰਜ਼ੀ ਆ ਜੇ।
ਆਰਡਰ ਇਹ ਵੀ ਜੋਸ਼ ਵਾਲਾ ਰੱਖਦੀ ਆ ਪੂਰਾ ਚੌੜਾ ਹਨਾ।
ਹਾਂ ਬਾਈ,
ਆਰਡਰ ਇਹਦਾ ਵੀ ਜੋਸ਼ ਵਾਲਾ ਪੂਰਾ ਚੌੜਾ। ਸੂਆ ਤੀਜਾ ਦਾ, ਸੂਆ ਤੀਜਾ ਆ ਗਿਆ, ਨਾਲ ਆ ਗਈ ਕੱਟੀ।
ਸੂਆ ਤੀਜਾ ਬਾਈ।
8-10 ਦਿਨਾਂ ਦੀ ਬਾਈ ਕਹਿੰਦਾ ਸੂਈ ਹੋਈ ਆ। ਕੇਰਾ ਘੁਮਾ ਦੀਆਂ ਐ ਦੀ ਘੁਮਾ ਦੇ ਕੇਰਾ ਹੁਣ। 8-10 ਦਿਨਾਂ ਦਾ ਇਹਦਾ ਸੂਆ ਆ ਗਿਆ ਸੱਜਣੋ ਤੇ ਨਾਲ ਇਹਦੇ ਆ ਗਈ ਕੱਟੀ। ਸਾਈਡ ਸੂਟ ਤੋਂ ਦਿਖਾ ਦੀ ਗਰੀ ਐ ਨਾ, ਚਬਾਈ ਚਬੂਈ ਦੀ ਹੈਗੀ ਆ।
ਚਵਾਈ ਦੀ ਬਹੁਤ ਵਧੀਆ ਬਾਈ ਇਹਦੀ।
ਬਾਈ ਕਹਿੰਦਾ ਓਕੇ ਦੀ ਰਿਪੋਰਟ। ਇਹ ਦੁੱਧ ਕਿੰਨਾ ਪਾ ਦੂਗੀ?
ਦੁੱਧ ਪਾ ਦੂ ਬਾਈ 13 ਕਿਲੋ, 12 ਦੀ ਗਾਰੰਟੀ ਦੇ ਦੇ।
ਦੁੱਧ 13 ਕਿਲੋ ਪਾ ਦੂ ਤੇ 12 ਦੀ ਬਾਈ ਕਹਿੰਦਾ ਆਪਾਂ ਗਾਰੰਟੀ ਤੇ ਭੇਜ ਦਾਂਗੇ ਜੇ ਕਿਸੇ ਸੱਜਣ ਨੇ ਲਿਜਾਣੀ ਆ। ਮੱਝ ਇਹ ਵੀ ਬਾਡੀ ਵਾਲੀ ਆ ਗਈ, ਕੱਦ ਕਾਠ ਵੀ ਚੰਗਾ ਤੇ ਬਾਡੀ ਵੀ ਉੱਤੋਂ ਚੰਗੀ ਆ ਹਰੇਕ ਪੱਖ ਤੋਂ। ਤੇ ਮੇਨ ਗੱਲ ਜਿਹੜੀ ਇਹਦੇ ਨਾਲ ਕੱਟੀ ਆ, ਕੱਟੀ ਵੀ ਪੂਰੀ ਜ਼ਬਰਦਸਤ ਆ, ਬਾਡੀ ਬੂਡੀ ਦੀ ਉੱਤੋਂ ਚੌੜੀ ਬਣੂਗੀ ਪੂਰੀ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਬਾਈ 85,000,
ਇਹ ਦੇ ਦਾਂਗੇ 85 ਦੀ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਮਾਨਤਾਨ 82 ਦੀ ਛੱਡ ਦਿਆਂਗੇ ਬਾਈ।
ਇੱਧਰਲੇ ਬੰਨੇ ਦਿਖਾ ਦੀ ਗਰੀ ਆਰਡਰ ਪਿਛਲੇ ਬੰਨੇ। ਸੁਭਾਅ ਦੀ ਵੀ ਠੰਡੀ ਆ ਤੇ ਆਰਡਰ ਜਿਹੜਾ ਆਰਡਰ ਚੌੜਾ ਤੇ ਆਰਡਰ ਸੋਹਣਾ ਬਹੁਤ ਬਣਾਊਗੀ।
ਚੌੜੇ ਆਰਡਰ ਦੀ ਆ ਬਾਈ ਪੂਰੇ ਦੀ।
ਆਰਡਰ ਸੋਹਣਾ ਤੇ ਇੱਟ ਵਰਗਾ ਆ ਗਿਆ ਜਮਾਂ ਐਨ ਠੋਸ ਆਰਡਰ ਦੀ ਆ, ਕੋਈ ਟੁੱਟਮਾ ਜਾਂ ਆਪਾਂ ਕਹਿ ਦਿੰਦੇ ਕੋਈ ਪੋਲਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ। ਇਹ ਕਿੰਨੇ ਦੀ ਬਾਈ? 85 ਦੀ,
85 ਚੋਂ ਛੋੜ ਕਰ ਦਿਆਂਗੇ, ਤਿੰਨ 82 ਛੱਡ ਦਿਆਂਗੇ ਬਾਈ,
82 ਦੀ ਫਿਕਸ ਜੀ।
ਫਿਕਸ ਜੀ ਬਾਈ।
ਆ ਰੇਟ ਬਾਈ ਤੋਂ ਮੈਂ ਫਿਕਸ ਜੀ ਕਰਾ ਦੂੰਗਾ, ਰੇਟਾਂ 'ਚ ਨਹੀਂ ਕੋਈ ਬਾਹਲਾ ਫਰਕ।
ਜਮਾ ਜੈਨੂਅਨ ਰੇਟ ਆ ਬਾਈ, ਇੰਨੇ ਦੀ ਕੌਣ ਦੇ ਦੂਗਾ।
ਚਬਾਈ ਦੀ ਕਿਵੇਂ ਆ?
ਚਵਾਈ ਦੀ ਬਿਲਕੁਲ ਫੋਕੀ ਆ ਬਾਈ, ਚਵਾਈ ਦਾ ਹੱਥ ਲਾਉਣ ਦੀ ਲੋੜ ਨਹੀਂ ਬਾਈ ਤਿੰਨੇ ਜਾਨਵਰਾਂ ਦੇ ਆਪਣੇ।
ਚਬਾਈ ਦੀਆਂ ਫੋਕੀਆਂ ਨੇ, ਠੀਕ ਹੈ ਗੱਲ। ਤੇ ਹੁਣ ਗੈਰੀ ਲਿਆ ਇੱਧਰ ਜਰਸੀ ਵਾਲੇ ਡਿਪਾਰਟਮੈਂਟ ਕਨੀ ਲਿਆ, ਹੁਣ ਮਾਰਦੇ ਜਰਸੀ ਤੇ ਕੈਮਰਾ। ਹੁਣ ਤੁਹਾਨੂੰ ਆਪਾਂ ਜਰਸੀ ਬਾਰੇ ਡਿਟੇਲ ਬਾਈ ਤੋਂ ਪੁੱਛ ਕੇ ਦੇਵਾਂਗੇ। ਇਹ ਆ ਗਈ ਪੰਜਾਬ ਵਾਲੀ ਜਰਸੀ। ਕੱਦ ਆ ਗਿਆ ਜਿਵੇਂ HF ਬੈੜਾ ਦਾ ਹੁੰਦਾ ਬਾਈ, ਵੱਡੇ ਕੱਦ ਚ ਆ ਗਈ ਤੇ ਜਾਨ ਜੂਨ ਵੀ ਫੁੱਲ ਆ ਤੇ ਥਣ ਦੀ ਜਿਹੜੀ ਕੁਆਲਿਟੀ ਆ ਤੇ ਆਰਡਰ ਦੀ ਕੁਆਲਿਟੀ ਆ ਉਹ ਲਾਜਵਾਬ ਹੀ ਆ, ਮੱਝਾਂ ਨਾਲ ਦੇ ਲੱਗਿਆ ਥਣ। ਤੇ ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਮਾਰਦੀ। ਇਹ ਕਦੋਂ ਸੂਈ ਆ ਬਾਈ?
ਇਹ ਬਾਈ ਰਾਤ ਸੂਈ ਹੈਗੀ, ਨਾਲ ਬਾਈ ਫੀਮੇਲ ਕਾਫ ਬੱਚੀ ਆ ਬਹੁਤ ਟੌਪ ਦੀ।
ਬੱਚਾ ਕੀ ਆ ਨਾਲ? ਨਾਲ ਇਹਦੇ ਆ ਗਈ ਬੱਚੀ। ਇੱਕ ਬਾਈ ਦਾ ਕਮੈਂਟ ਆਇਆ ਸੀ, ਕਹਿੰਦਾ ਤੁਸੀਂ ਅੰਗਰੇਜ਼ੀ ਬੋਲਦਾ ਨੂੰ ਵਿੱਚ ਥੋੜੀ, ਕਹਿੰਦਾ ਆਪਾਂ ਪੰਜਾਬੀ ਜੀ ਦੱਸਾਂਗੇ ਵੀ ਨਾਲ ਇਹਦੇ ਬੱਚੀ ਆ ਨਾ।
ਬੱਚੀ ਆ ਬਾਈ ਨਾਲ।
ਤੇ ਆਰਡਰ ਕੁਆਲਿਟੀ ਪੂਰੀ ਜ਼ਬਰਦਸਤ ਆ ਗਈ ਜੇ ਗੱਲਬਾਤ ਕਰ ਲਈਏ। ਸੂਆ ਕਿਹੜਾ ਬਾਈ ਦਾ?
ਸੂਆ ਬਾਈ ਦੂਜਾ।
ਸੂਆ ਆ ਗਿਆ ਦੂਜਾ। ਖੋਲ ਕੇ ਤੋਰ ਦੇ ਇੱਕ ਵਾਰੀ। ਜੇਰ ਜੂਰ ਡਨ ਹੈ ਇਹਦੀ,
ਹਾਂ ਬਾਈ, ਉੱਪਰ ਆਇਆ ਕਰਦੀ ਹੈ ਨਾ ਕੇਰਾ, ਹੁਣੀ ਆਈ ਕਰਕੇ।
ਬੋਝ ਕੇ ਨੇੜਿਓਂ ਫੜ ਕੇ ਤੋਰ ਦੀ।
ਉਹ ਤਾਂ
ਆਰਡਰ ਦਾ ਸਾਈਜ਼ ਸੋਹਣਾ ਕਿਉਂਕਿ ਸੂਆ ਦੂਜਾ ਆ ਗਿਆ, ਉਹਦੇ ਕਰਕੇ ਥੋੜੀਆਂ ਜਿਹੀਆਂ ਭਲਾਂ ਜ਼ਰੂਰ ਕਰਦੀ ਆ। ਤੇ ਥਾਣਾ ਜਿਹੜਾ ਉਹ ਵੀ ਗੈਪ ਤੇ ਲੱਗਿਆ ਫੁੱਲ ਤੇ ਲੱਗਿਆ ਮੱਝਾਂ ਨਾਲ ਦੀ ਕੁਆਲਿਟੀ ਬੱਚੀ ਦੀ ਓਕੇ ਦੀ ਰਿਪੋਰਟ ਆ। ਬੋਝ ਕੇ ਹੌਲੀ ਤੋਰ ਦੇ, ਬੋਝ ਕੇ ਲਿਆ ਇਧਰਲੇ ਬੰਨੇ, ਕਿਉਂਕਿ ਬਾਈ ਕੋਲੇ ਅੱਜ ਹੀ ਆਈ ਆ, ਉਹਦੇ ਕਰਕੇ ਥੋੜਾ ਓਪਰਾ ਜਿਹਾ ਕਰਦੀ ਆ।
ਹੁਣੀ ਆਈ ਆ, ਬਸ ਹੁਣੀ ਲਾਹੀ ਆ ਬਾਈ।
ਥਣ ਦਾ ਸਾਈਜ਼ ਵੀ ਸੋਹਣਾ। ਇੱਥੇ ਇੱਥੇ ਰੋਕ ਲਾ, ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਮਾਰਦੀ ਤੇ ਇੱਥੋਂ ਥਣ ਦਿਖਾ ਦੇ। ਤੇ ਇਹਦਾ ਰਿਕਾਰਡ ਜਾਂ ਕੀ ਦੱਸਿਆ ਬਾਈ ਪਹਿਲਣ ਦਾ ਦੁੱਧ ਦਾ?
ਪਹਿਲਾਂ ਨੇ ਦੁੱਧ ਕੱਢਿਆ ਬਾਈ ਇਹਨੇ 18-19 ਕਿਲੋ ਬੱਚੀ ਨੇ।
ਬੰਦੇ ਤਾਂ 20 ਆਂਦੇ ਆ।
18 19 ਦਾ ਰਿਕਾਰਡ ਆ।
ਹਾਂ।
ਇਸ ਵਾਰੀ ਫਿਰ ਕਿੰਨਾ ਕੁ ਦੇ ਸਕਦੀ ਆ?
25 ਕਿਲੋ ਦੁੱਧ ਦੇ ਦੂ ਬਾਈ ਬੈੜ, 22 ਦੀ ਗਾਰੰਟੀ ਦੇ ਦੇ।
22 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਤੇ ਭੇਜ ਦਾਂਗੇ ਤੇ ਦੁੱਧ ਪਾ ਦੂਗੀ 25 ਕਿਲੋ। ਥੋੜੀ ਬਹੁਤੀ ਭਲ ਜ਼ਰੂਰ ਆ। ਦੰਦ ਤਾਂ ਨਹੀਂ ਇਹਦੇ ਦੇਖੇ ਬਾਈ?
ਹੈ ਬਾਈ?
ਦੰਦਾਂ 'ਚ ਤਾਂ ਨਹੀਂ ਚੈੱਕ ਕਰੀ ਕਿਵੇਂ ਆ?
ਨਾ, ਚੈੱਕ ਨਹੀਂ ਕਰੀ ਬਾਈ, ਚੌਗੀ ਦੱਸੀ ਆ ਮਾਲਕ ਨੇ।
ਠੀਕ ਆ ਗੱਲ ਆ। ਦੰਦਾਂ 'ਚ ਬਾਈ ਕਹਿੰਦਾ ਹੈਗੀ ਆ ਚਾਰ ਦੰਦ, ਵੈਸੇ ਚੈੱਕ ਬਾਈ ਨੇ ਕਰੀ ਨਹੀਂ ਤੇ ਜਿੱਦਾਂ ਮਾਲਕ ਨੇ ਡਿਟੇਲ ਦੱਸੀ ਆ ਉਦਾਂ ਦੱਸੀ ਆ। ਇੱਧਰਲੇ ਬੰਨੇ ਦਿਖਾ ਦੇ ਗਰੀ ਆਰਡਰ। ਚਬਾਈ ਦੀ ਕਿਵੇਂ ਆ ਬਾਈ ਇਹ?
ਚਵਾਈ ਦੀ ਬਾਈ ਜਮਾਂ ਫੋਕੀ, ਧਰਤੀ ਪੜਦੀ ਆ ਬਾਈ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਾਈ ਕਿੰਨਾ ਕਰਾਈ ਆ, 80,000 ਦੀ ਬੈੜ ਦੇ ਦਿਆਂਗੇ।
ਇਹ 80,000 ਦੀ ਦੇਣੀ ਆ?
ਹਾਂ, ਮੁੱਲ।
ਰੇਟ ਜਿੰਨਾ ਮਰਜ਼ੀ ਕਰਾ।
ਰੇਟ ਜਿੰਨਾ ਮਰਜ਼ੀ ਕਰਾਈ ਆ।
ਆ ਗਈ ਸੱਜਣੋ ਪਿਓਰ ਪੰਜਾਬ ਵਾਲੀ ਤੇ ਆ ਗਈ ਕੱਦ ਕਾਠ ਵਾਲੀ ਤੇ ਜਾਨ ਵੀ ਫੁੱਲ ਆ, ਲੈਂਥ ਵੀ ਆ ਤੇ ਕੱਦ ਵੀ ਚੰਗਾ, ਹਾਈਟ ਤੇ ਲੈਂਥ ਚ ਆ ਗਈ ਤੇ ਜਾਨ ਜੂਨ ਫੁੱਲ ਆ ਗਈ ਤੇ ਆ ਗਈ ਇਹ ਪੰਜਾਬ ਵਾਲੀ।
ਪੂਰੀ ਠੰਡੀ ਆ ਬਾਈ, ਕੋਈ ਚੱਕਰ ਹੀ ਨਹੀਂ।
ਆਰਡਰ ਬਹੁਤ ਸੋਹਣਾ ਬਣਾਊਗੀ, ਅੱਗੇ ਪਿੱਛੇ ਦਾ ਆਰਡਰ ਰੱਖਦੀ ਆ। ਦੂਜੇ ਸੂਏ ਕਰਕੇ ਥੋੜੀ ਬਹੁਤੀ ਭਾਲ ਹੈ, ਦੰਦਾਂ 'ਚ ਹੈਗੀ ਆ ਚਾਰ ਦੰਦ ਤੇ ਮਿਲੂਗੀ ਬਾਈ ਕਹਿੰਦਾ ਇਹ 80,000 ਦੀ। ਨਾਲ ਇਹਦੇ ਆ ਗਈ ਜਰਸੀ ਦੀ ਵੱਛੀ ਆ। ਨੰਬਰ ਬੋਲੋ ਜੀ।
ਨੰਬਰ ਆਪਣਾ ਬਾਈ 798628 6471।
7986286471 ਨੰਬਰ ਬਾਈ ਦਾ, ਮਿਲਾ ਲਿਓ। ਪਿੰਡ ਹੈਗਾ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।